ਆਟਾ ਲੈ ਕੇ ਕਹਿੰਦਾ, ਵੇਖੋ ਆਟਾ, ਆਟੇ ਦਿਖਾ ਵੀ ਨੂੰ ਆਟਾ। ਇਹ ਉੱਥੋਂ ਦਾਤਰ ਲੈ ਕੇ ਮੈਨੂੰ ਇਕੱਲੇ ਨੂੰ ਪਏ ਆ, ਇਹਦਾ ਮੇਰਾ ਸਿਰ ਪਾੜਤਾ, ਹੱਥ ਪਾੜਤਾ।
ਵਾਰੀ ਪੁਰਾਣਾ ਝਗੜਾ ਹੋਇਆ ਸੀ ਤੇ ਇਹਨਾਂ ਨੇ ਰੰਜਿਸ਼ ਰੱਖੀ ਹੋਈ ਸੀ ਤੇ ਮੈਨੂੰ ਲੱਭਦੇ ਫਿਰਦੇ ਸੀ ਤੇ ਮੈਂ ਆਟਾ ਲੈਣ ਗਿਆ ਸੀ ਤੇ ਇਹਨਾਂ ਨੇ ਮੌਕਾ ਦੇਖਿਆ ਕਿ ਇਕੱਲਾ ਹੈ ਤੇ ਇਹਨਾਂ ਨੇ ਮੇਰੇ ਤੇ ਵਾਰਦਾਤ ਕਰਤੀ।
ਪਹਿਲਾਂ ਵੀ ਉਹਨੂੰ ਮਾਰਨ ਦੀ ਧਮਕੀ ਦਿੰਦੇ ਰਹੇ ਆ। ਪਹਿਲਾਂ ਵੀ ਕਈ ਵਾਰ ਦਾਤਰ ਲਾ ਕੇ ਸਾਡੇ ਘਰ ਆਉਂਦੇ ਰਹੇ ਆ। ਇਹਨਾਂ ਨੇ ਇਹਨੂੰ ਇਕੱਲੇ ਵੇਖ ਕੇ ਨਾ, ਇਹਨਾਂ ਨੂੰ ਰੋਕ ਕੇ ਤੇ ਇਹਦੇ ਇਹਨਾਂ ਨੇ ਸਿਰ 'ਚ ਦਾਤਰ ਮਾਰੇ ਆ।
ਹੁਣ ਉਹਨਾਂ ਜਨਾਨੀਆਂ ਚੱਕ ਕੇ ਬੁਲਾ ਲਈਆਂ ਘਰੋਂ ਤੇ ਆਪਣੀ ਸੇਫਟੀ ਕਰਨ ਦੇ ਆ।
ਤੇ ਇਹਨਾਂ ਨੇ ਗੱਡੀ ਸਾਡੇ ਮਗਰ ਲਾ ਲਈ ਹੈ ਤੇ ਚਲਦੀ ਗੱਡੀ ਇਹਨਾਂ ਨੇ ਸਾਡੇ 'ਚ ਮਾਰੀ ਹੈ ਤੇ ਬਾਅਦ 'ਚੋਂ ਗੱਡੀ 'ਚੋਂ ਨਿਕਲ ਕੇ ਮੇਰੇ ਵੱਡੇ ਭਰਾ ਦੇ ਦਾਤਰ ਮਾਰੇ ਇਹਨਾਂ ਨੇ।
ਇਹਨਾਂ ਕਿਤੇ ਸਾਲ ਪਹਿਲਾਂ ਕੋਈ ਗੱਲਬਾਤ ਹੋਈ ਮੇਰੇ ਭਰਾ ਦੀ ਤੇ ਉਹ ਇਹਨਾਂ ਦਾ ਸਮਝੌਤਾ ਹੋ ਕੇ ਕਰਵਾਤਾ ਸੀ। ਇੱਦਾਂ ਦੀ ਕੋਈ ਗੱਲ ਨਹੀਂ ਸਾਡੇ ਮਨ 'ਚ ਇਹਨਾਂ ਨੇ ਅੱਗੇ ਆ ਕੇ ਇੱਦਾਂ ਕੁਝ ਕਰਨਾ, ਤੇ ਉਸ ਗੱਲ ਤੋਂ ਇਹਨਾਂ ਨੇ ਨਿੱਜੀ ਰੰਜਿਸ਼ ਰੱਖ ਕੇ ਆ, ਮੰਨ ਕੇ ਜਾਨੋਂ ਮਾਰਨ ਦੀ ਇਹਨਾਂ ਨੇ ਇਹ ਵਾਰਦਾਤ ਕੀਤੀ ਹੈ।
ਦੇ ਮੁੰਡੇ ਦਾਤਰ ਮਾਰ ਕੇ ਮੇਰੇ ਭਰਾ ਦੇ ਉੱਪਰੋਂ ਸੱਚੇ ਬਣਨ ਦੇ, ਉੱਪਰੋਂ ਸੱਚੇ ਬਣਨ ਦੇ, ਉੱਪਰੋਂ ਦਾਤਰ ਲਗਾਉਣ ਦੇ।
ਉਹ ਜਨਾਨੀਆਂ ਬੁਲਾ ਲਈਆਂ ਨਾ ਤੁਸੀਂ।
ਉਹ ਦੇਖੋ।
ਸਾਡੇ ਕੋਲ ਕੱਲ੍ਹ ਤਿੰਨ ਪੇਸ਼ੈਂਟ ਆਏ ਸੀਗੇ ਤੇ ਝਗੜੇ ਨਾਲ ਦੀਨਾਨਗਰ ਤੋਂ, ਤੇ ਅਸੀਂ ਉਹਨਾਂ ਦਾ ਪਰਚਾ ਕੱਟ ਕੇ ਇਲਾਜ ਸ਼ੁਰੂ ਕਰਤਾ ਹੋਇਆ।
ਮੇਰਾ ਨਾਮ ਅਮਨਦੀਪ ਹੈ ਜੀ, ਰਹਿਣ ਵਾਲਾ ਮਾਰੀਆ ਨਗਰ ਦਾ, ਦੀਨਾ ਨਗਰ ਦਾ। ਇਹ ਆਪਣੀ ਇੱਕ ਵਾਰੀ ਪੁਰਾਣਾ ਝਗੜਾ ਹੋਇਆ ਸੀ ਤੇ ਇਹਨਾਂ ਨੇ ਰੰਜਿਸ਼ ਰੱਖੀ ਹੋਈ ਸੀ ਤੇ ਮੈਨੂੰ ਲੱਭਦੇ ਫਿਰਦੇ ਸੀ ਤੇ ਮੈਂ ਆਟਾ ਲੈਣ ਗਿਆ ਸੀ ਤੇ ਇਹਨਾਂ ਨੇ ਮੌਕਾ ਦੇਖਿਆ ਕਿ ਇਕੱਲਾ ਹੈ ਤੇ ਇਹਨਾਂ ਨੇ ਮੇਰੇ ਤੇ ਵਾਰਦਾਤ ਕਰਤੀ। ਦੋ ਜਣੇ ਸੀ, ਦੋਵਾਂ ਨੇ ਦਾਤਰ ਲਏ ਦੇ ਸੀ। ਮੇਰੇ ਅੱਗੇ ਮੋਟਰਸਾਈਕਲ ਲਾਇਆ ਇਹਨਾਂ ਨੇ ਤੇ ਮੈਨੂੰ ਰੋਕਿਆ ਇਹਨਾਂ ਨੇ, ਮੇਰੇ ਸਿਰ 'ਤੇ ਦਾਤਰ ਮਾਰਤੇ ਤੇ ਮੈਂ ਉੱਥੇ ਰੌਲਾ ਪਾਇਆ। ਉੱਥੇ ਮੇਰਾ ਭਰਾ ਉੱਥੇ ਵਾਲੀਬਾਲ ਗਰਾਊਂਡ 'ਚ ਸੀ, ਉਹ ਦੌੜ ਕੇ ਆਇਆ, ਉਹਨੇ ਮੈਨੂੰ ਛੁਡਾਇਆ ਛੁਡਾਇਆ। ਉੱਥੋਂ ਆਪਾਂ ਨਿਕਲੇ ਹਾਂ ਸਕੂਟਰੀ 'ਤੇ ਬਚਾ ਕੇ ਇਹਨੇ ਤੇ ਇਹਨਾਂ ਨੇ ਗੱਡੀ ਸਾਡੇ ਮਗਰ ਲਾ ਲਈ ਹੈ ਤੇ ਚਲਦੀ ਗੱਡੀ ਇਹਨਾਂ ਨੇ ਸਾਡੇ 'ਚ ਮਾਰੀ ਹੈ ਤੇ ਬਾਅਦ 'ਚੋਂ ਗੱਡੀ 'ਚੋਂ ਨਿਕਲ ਕੇ ਮੇਰੇ ਵੱਡੇ ਭਰਾ ਦੇ ਦਾਤਰ ਮਾਰੇ ਇਹਨਾਂ ਨੇ। ਬਾਅਦ 'ਚ ਉੱਥੇ ਮੌਕੇ 'ਤੇ ਮੇਰਾ ਫਰੈਂਡ ਵੀ ਆਇਆ, ਉਹਦੇ 'ਤੇ ਵੀ ਇਹਨਾਂ ਨੇ ਵਾਰਦਾਤ ਕੀਤੀ ਹੈ। ਬਾਅਦ 'ਚ ਫਿਰ ਉੱਥੋਂ ਇਹ ਨਿਕਲ ਗਏ ਆ। ਫਿਰ ਆਪਾਂ
ਕਿਸ ਕਿਸ ਗੱਲ ਲੈ ਕੇ ਹੋਇਆ ਵਾ?
ਗੱਲ ਆ ਗਈ ਕਿ ਪੁਰਾਣੀ ਰੰਜਿਸ਼ ਸੀ, ਆਪਣਾ ਝਗੜਾ ਹੋਇਆ ਸੀ ਇੱਕ ਵਾਰੀ ਇਹਦੇ ਮਾਮੇ ਨਾਲ ਤੇ ਉਹ ਗੱਲ ਨੂੰ ਲੈ ਕੇ ਇਹਨਾਂ ਨੇ ਸਾਡੇ 'ਤੇ ਵਾਰਦਾਤ ਕੀਤੀ ਹੈ।
ਕਿੰਨੇ ਜਣੇ ਸੀ?
ਮੁੰਡੇ ਇੱਕ ਤੇ ਲਵਪ੍ਰੀਤ ਸੀ, ਅ, ਲਵ ਸ਼ਰਮਾ ਸੀ ਚ ਤਾਰਾਗੜ੍ਹ ਤੋਂ, ਤੇ ਆਪਣਾ ਪ੍ਰਤਾਪ ਹੀ, ਜਿਨ੍ਹਾਂ ਦਾ ਜਿਹਦੇ ਬੇਟੇ ਨਾਲ ਮੇਰਾ ਝਗੜਾ ਹੋਇਆ ਸੀ, ਤੇ ਦੋ ਮੁੰਡੇ ਹੋਰ ਸੀ।
ਤੁਸੀਂ ਤੁਸੀਂ ਇਕੱਲੇ ਸੀ?
ਹਾਂ, ਮੈਂ ਪਹਿਲਾਂ ਇਕੱਲਾ ਸੀ। ਜਦੋਂ ਇਹਨਾਂ ਨੇ ਮੇਰੇ ਦਾਤਰ ਮਾਰੇ, ਉਂਝ ਹੀ ਉਹਨੇ ਬਚਾਇਆ ਮੈਨੂੰ ਤੇ ਉੱਥੋਂ ਮੈਨੂੰ ਬਚਾ ਕੇ ਨਿਕਲੇ ਨਾ, ਗੱਡੀ ਮਗਰ ਲਾ ਲਈ ਤੇ ਸਕੂਟਰੀ ਤੇ ਮਾਰਿਆ ਇਹਨਾਂ ਨੇ ਚੱਲਦੀ ਹੋਈ ਗੱਡੀ। ਤੇ ਉਸ ਤੋਂ ਬਾਅਦ ਬਾਅਦ 'ਚ ਉਹਨਾਂ ਨੇ ਗੱਡੀ ਚੋਂ ਨਿਕਲ ਕੇ ਦਾਤਰ ਮਾਰਤੇ ਭਰਾ ਦੇ। ਉੱਥੋਂ ਮੇਰਾ ਫਰੈਂਡ ਵੀ ਆਇਆ, ਉਹਦੇ ਵੀ ਮਾਰਤੇ ਇਹਨਾਂ ਨੇ।
police ਕੰਪਲੇਂਟ ਕੀਤੀ?
police ਕੰਪਲੇਂਟ ਕੀਤੀ ਹੈ ਜੀ।
ਕੀ ਕਹਿੰਦੇ police?
ਆਪਾਂ ਤੇ ਉਹਨਾਂ ਨੂੰ ਕਿਹਾ ਜੋ ਕਾਰਵਾਈ ਬਣਦੀ ਹੈ ਉਹ ਕਰੋ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਪ੍ਰਸ਼ਾਸਨ ਤੋਂ ਕਰਦੇ ਹਾਂ ਕਿ ਵੀ ਇੱਦਾਂ ਜਿੱਦਾਂ ਇਹ ਗੁੰਡਾਗਰਦੀ ਕਰਦੇ ਆ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਨਾਮ ਆਪਣਾ ਔਰ ਕੀ ਸਾਰੀ ਘਟਨਾ ਹੋਈ ਹੈ?
ਮੇਰਾ ਨਾਮ ਪਵਨ ਕੁਮਾਰ ਹੈ ਤੇ ਜਿਹਦੇ ਸਾਡੇ ਛੋਟਾ ਭਰਾ ਮੇਰਾ ਅਮਨਦੀਪ ਹੈ। ਇਹ ਆਪਣੇ ਕੋਈ ਨਿੱਜੀ ਕੰਮ ਲਈ ਗਿਆ ਸੀ ਲਾਗੇ ਲੋਹਗੜ੍ਹ ਪਿੰਡ, ਉੱਥੋਂ ਆ ਰਹੇ ਵਾਪਸ ਤੇ ਇਹ ਗੁਰਦੀਪ ਗੁਰਪ੍ਰੀਤ ਤੇ ਗੁਰਦੀਪ ਮੁੰਡਾ ਜਿਹੜਾ ਨਾ, ਇਹ ਪਹਿਲਾਂ ਵੀ ਉਹਨੂੰ ਮਾਰਨ ਦੀ ਧਮਕੀ ਦਿੰਦੇ ਰਹੇ ਆ। ਪਹਿਲਾਂ ਵੀ ਕਈ ਵਾਰ ਦਾਤਰ ਲਾ ਕੇ ਸਾਡੇ ਘਰ ਆਉਂਦੇ ਰਹੇ ਆ।
ਹੂੰ।
ਇਹਨਾਂ ਨੇ ਇਹਨੂੰ ਇਕੱਲੇ ਵੇਖ ਕੇ ਨਾ ਤੇ ਇਹਨਾਂ ਨੂੰ ਰੋਕ ਕੇ ਤੇ ਇਹਦੇ ਇਹਨਾਂ ਨੇ ਸਿਰ 'ਚ ਦਾਤਰ ਮਾਰੇ ਆ ਤੇ ਇਹਨੂੰ ਮਾਰਿਆ ਕੁੱਟਿਆ। ਉੱਥੇ ਅਸੀਂ ਲਾਗੇ ਗਰਾਊਂਡ ਹੀ ਤੇ ਗਰਾਊਂਡ 'ਚ ਲਾਗੇ ਉੱਥੇ ਅਸੀਂ ਖੇਲਣ ਡੇ ਤੇ ਉੱਥੇ ਸਾਨੂੰ ਜਦੋਂ ਪਤਾ ਲੱਗਿਆ ਕਿ ਮੇਰੇ ਭਰਾ ਨੇ ਇੱਦਾਂ ਨਾ ਵਾਰਦਾਤ ਕੀਤੀ ਹੈ। ਅਸੀਂ ਤੇ ਪਿੰਡ ਦੇ ਲੋਕੀ ਦੌੜੇ ਆਏ ਹਾਂ ਤੇ ਇਹਨੂੰ ਛੁਡਾਇਆ ਛੁਡਾਇਆ। ਇੰਨੇ ਚਿਰ ਨੂੰ ਅਸੀਂ ਇਹਨੂੰ ਲੈ ਕੇ ਇਹਦੇ ਮੈਡੀਕਲ ਕਰਾਉਣ ਵਾਸਤੇ ਹੋਸਪਿਟਲ ਲੈ ਕੇ ਚੱਲਣ ਲੱਗੇ ਸੀ ਮੋਪੜ 'ਤੇ, ਤੇ ਪਿੱਛੋਂ ਇੱਕ ਬਲੈਰੋ ਗੱਡੀ ਆਈ ਹੈ, ਉਹਨੇ ਸਾਨੂੰ ਭੈਣ ਬਲੈਰੋ ਗੱਡੀ ਨਾਲ ਪਿੱਛੋਂ ਮਾਰਿਆ ਮੋਪੜ ਦੇ, ਸਾਨੂੰ ਥੱਲੇ ਸੁੱਟਿਆ। ਉਸ ਤੋਂ ਬਾਅਦ ਉਹ ਮੁੰਡੇ ਉਤਰੇ ਤਿੰਨ, ਇੱਕ ਪ੍ਰਤਾਪ ਵੀ, ਦੋ, ਇੱਕ ਮੁੰਡਾ ਲਵ ਸ਼ਰਮਾ ਸੀ ਤੇ ਇੱਕ ਮੁੰਡਾ ਅਨਨੋਨ ਸੀ, ਉਹਦਾ ਨੂੰ ਪਤਾ ਨਹੀਂ। ਇਹਨਾਂ ਨੇ ਉਤਰ ਕੇ ਮੇਰੇ ਬਾਂਹ 'ਤੇ ਤੇ ਮੇਰੀ ਲੱਤ 'ਤੇ ਵੀ ਦਾਤਰ ਮਾਰਿਆ ਉਹਨਾਂ ਨੇ, ਤੇ ਮੁੰਡਾ ਲਖਵਿੰਦਰ ਆਪਣਾ ਯਾਰ ਦੋਸਤ ਸੀ, ਉਹ ਵੀ ਉੱਥੇ ਤੇ ਉਹਦੇ ਵੀ ਮਾਰਿਆ ਦਾਤਰ ਉਹਨੇ ਆਪਣੇ, ਉਹਦੇ ਵੀ ਦਾਤਰ ਮਾਰਿਆ ਉਹਨੇ ਤੇ ਪ੍ਰਤਾਪ ਨੇ ਵੀ ਮਾਰਿਆ। ਤੇ ਉਸ ਤੋਂ ਬਾਅਦ ਇਹ ਲੋਕਾਂ ਦਾ ਇਕੱਠ ਵੇਖ ਕੇ ਤੇ ਉੱਥੋਂ ਇਹ ਇਹ ਆਪਣੇ ਦਾਤਰ ਲੈ ਕੇ ਉੱਥੋਂ ਨਿਕਲ ਗਏ। ਤੇ ਇੱਕ ਇਹਨਾਂ ਦੇ ਜਿਹੜੇ ਮੁੰਡੇ ਇਹਨਾਂ ਝਗੜਾ ਕੀਤਾ, ਇਹਨਾਂ ਦਾ ਰਿਸ਼ਤੇਦਾਰ ਮੁੰਡਾ ਸੀ, ਉਹਦੇ ਨਾਲ ਕਿਤੇ ਸਾਲ ਕੁ ਪਹਿਲਾਂ ਕੋਈ ਗੱਲਬਾਤ ਹੋਈ ਮੇਰੇ ਭਰਾ ਦੀ ਤੇ ਉਹ ਇਹਨਾਂ ਦਾ ਆਪਸ ਵਿੱਚ ਸਮਝੌਤਾ ਹੋ ਕੇ ਕਰਵਾਤਾ ਸੀ। ਇੱਦਾਂ ਦੀ ਕੋਈ ਗੱਲ ਨਹੀਂ ਸਾਡੇ ਮਨ 'ਚ ਕਿ ਇਹਨਾਂ ਨੇ ਅੱਗੇ ਆ ਕੇ ਇੱਦਾਂ ਕੁਛ ਕਰਨਾ। ਤੇ ਉਸ ਗੱਲ ਤੋਂ ਇਹਨਾਂ ਨੇ ਨਿੱਜੀ ਰੰਜਿਸ਼ ਰੱਖ ਕੇ ਆ, ਮਤਲਬ ਕਿ ਜਾਨੋਂ ਮਾਰਨ ਦੀ ਇਹਨਾਂ ਨੇ ਇਹ ਵਾਰਦਾਤ ਕੀਤੀ ਹੈ। ਇਸ ਵਾਰਦਾਤ ਕਰਕੇ ਸਾਡਾ ਸਾਰਾ ਪਿੰਡ, ਸਾਡੇ ਲਾਗੇ ਸਾਰੇ ਲੋਕ, ਔਰਤਾਂ, ਸਾਰੇ ਬੱਚੇ, ਸਾਰੇ ਲੋਕ ਸਹਿਮੇ ਪਏ ਆ ਸਾਰੇ। ਜਿੱਦਾਂ ਗੱਡੀਆਂ ਭਰ ਕੇ ਸ਼ਰੇਆਮ ਸਾਡੇ ਘ ਘਰਾਂ ਦੇ ਲਾਗੇ ਆ ਕੇ ਦਾਤਰ ਮਾਰ ਕੇ ਸਾਨੂੰ ਜ਼ਖਮੀ ਕਰਕੇ ਗਏ ਆ, ਜਾਨੋਂ ਮਾਰ ਜਾਨੋਂ ਮਾਰਨ ਦੇ ਨੀਅਤ ਨਾਲ ਆਏ।
police police ਕੰਪਲੇਂਟ ਕੀਤੀ ਇਸ?
ਹਾਂਜੀ, police ਕੰਪਲੇਂਟ ਕੀਤੀ ਸੀ, police ਦਾ ਬਿਆਨ ਲੈ ਗਈ ਸੀ, ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਹੈ। ਅਸੀਂ ਮੰਗ ਇਹੀ ਕਰਦੇ ਹਾਂ ਕਿ ਜਿਹੋ ਜਿਹਾ ਆਪਣੇ ਮਾਹੌਲ ਬਣਾ ਰਿਹਾ, ਇਹਨਾਂ ਦੇ ਕਾ- ਇਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ, ਠੀਕ ਹੈ ਨਾ। ਅੱਗੇ ਤੋਂ ਇਹ ਕਿ ਉਹ ਅੱਜ ਸਾਡੇ 'ਤੇ ਕੀਤਾ, ਕੱਲ੍ਹ ਨੂੰ ਕਿਸੇ ਹੋਰ ਧੀ ਧੀ ਪੁੱਤ ਨੂੰ ਇੱਦਾਂ ਦਾ ਵਾਰਦਾਤ ਕਰਨਗੇ। ਇਹੋ ਜਿਹੇ ਬੱਚਿਆਂ ਦੇ ਤਾਂ ਦਿਲ ਖੁੱਲ੍ਹੇ ਖੁੱਲ੍ਹੇ ਤੇ ਇਹਨਾਂ ਦਿਲ ਦੇ।
ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਦੀ ਅਰੈਸਟ ਪਾਈ ਜਾਵੇ ਇਹਨਾਂ ਦੀ ਇਹ।
ਸਾਡੇ ਕੋਲ ਕੱਲ੍ਹ ਤਿੰਨ ਪੇਸ਼ੈਂਟ ਆਏ ਸੀਗੇ ਤੇ ਝਗੜੇ ਨਾਲ ਦੀਨਾਨਗਰ ਤੋਂ, ਤੇ ਅਸੀਂ ਉਹਨਾਂ ਦਾ ਪਰਚਾ ਕੱਟ ਕੇ ਇਲਾਜ ਸ਼ੁਰੂ ਕਰਤਾ ਹੋਇਆ ਤੇ ਪੁਲਿਸ ਬਾਕੀ ਕਾਰਵਾਈ ਭੇਜੀ ਹੋਈ ਆ, ਬਾਕੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਆ।